ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हजारों वर्ष, हजारों वर्ष नरगिस अपनी बेनूरी पे रोती है, बड़े मुश्किलों से होता है चमन में दीदावर पैदा। शहीदों की चिताओं पे, शहीदों की चिताओं पे लगेंगे हर वर्ष मेले, वतन पे मरने वालों का यही बाकी निशान होगा। दिल से निकलेगी ना, दिल से निकलेगी ना मर कर भी वतन की उल्फत, मेरी मिट्टी से भी खुशबुए वफा आएगी। ਭਾਰਤ ਦੀ ਆਜ਼ਾਦੀ ਦੇ ਮਹਾਨ ਕ੍ਰਾਂਤੀਕਾਰੀ ਅਤੇ ਆਪਣੀ ਦਲੇਰੀ ਨਾਲ ਬਰਤਾਨਵੀ ਸਮਾਜ ਦੀਆਂ ਜੜ੍ਹਾਂ ਹਿਲਾ ਦੇਣ ਵਾਲੇ ਮਹਾਨ ਸ਼ਹੀਦ ਭਗਤ ਸਿੰਘ ਜੀ ਨੇ ਕਿਹਾ ਸੀ, ਤੁਸੀਂ ਲੋਕਾਂ ਨੂੰ ਤਾਂ ਮਾਰ ਸਕਦੇ ਹੋ, ਪਰ ਉਹਨਾਂ ਦੇ ਵਿਚਾਰਾਂ ਨੂੰ ਨਹੀਂ। ਸ਼ਹੀਦ ਭਗਤ ਸਿੰਘ ਦਾ ਨਾਂ ਸ਼ਹੀਦਾਂ ਦੇ ਸੌਰ ਮੰਡਲ ਵਿੱਚ ਸੂਰਜ ਵਾਂਗ ਰੌਸ਼ਨ ਹੈ। ਤੇਈ ਮਾਰਚ ਸੰਨ ਉੱਨੀ ਸੌ ਇਕੱਤੀ ਈਸਵੀ ਨੂੰ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਲਾਹੌਰ ਸੈਂਟਰਲ ਜੇਲ੍ਹ ਵਿਖੇ ਫਾਂਸੀ ਤੇ ਚੜ੍ਹਾ ਕੇ ਸ਼ਹੀਦ ਕਰ ਦਿੱਤਾ ਗਿਆ। ਅੱਜ ਦਾਸ Arshainbir Singh ਆਪ ਜੀ ਦੇ ਨਾਲ ਬਿਸਮਿਲ ਫਰੀਦਕੋਟੀ ਦੀ ਇੱਕ ਰਚਨਾ ਆਪ ਜੀ ਦੇ ਨਾਲ ਸਾਂਝੀ ਕਰਕੇ ਸ਼ਹੀਦਾਂ ਨੂੰ ਆਪਣੇ ਸ਼ਰਧਾ ਸੁਮਨ ਭੇਟ ਕਰਨ ਜਾ ਰਿਹਾ ਹਾਂ। ਲਓ ਪੇਸ਼ ਹੈ ਜੀ ਮੇਰੀ ਕਵਿਤਾ ਭਗਤ ਸਿੰਘ ਦੀ ਮੜ੍ਹੀ। ਕਿਨਾਰੇ ਸ਼ਾਂਤ ਸਤਲੁਜ ਦੇ, ਕਿਨਾਰੇ ਸ਼ਾਂਤ ਸਤਲੁਜ ਦੇ, ਭਿਆਨਕ ਚੁੱਪ ਹਰ ਪਾਸੇ, ਜਿਵੇਂ ਡੈਣਾਂ ਦੇ ਸਿਰ ਖੁੱਲੇ, ਹਨੇਰੀ ਰਾਤ ਇੰਜ ਭਾਸੇ। ਕਿਤੇ ਗਿੱਦੜ ਹਵਾਂਕਣ ਪਏ, ਕਿਤੇ ਗਿੱਦੜ ਹਵਾਂਕਣ ਪਏ, ਕਿਤੇ ਕਲਜੋਗਣਾਂ ਬੋਲਣ, ਚੁੜੈਲਾਂ ਰਤ ਤਰੇਹਾਈਆਂ ਪਿਆਲੇ ਖੂਨ ਦੇ ਟੋਲਣ। ਇਸੇ ਦੁਰਦਸ਼ਾ ਅੰਦਰ, ਇਸੇ ਦੁਰਦਸ਼ਾ ਅੰਦਰ ਮੈਂ ਭਗਤ ਸਿੰਘ ਦੀ ਮੜ੍ਹੀ ਵੇਖੀ, ਉਹਦੇ ਉੱਤੇ ਕੁੜੀ ਇੱਕ ਜੋਗਣਾਂ ਵਰਗੀ ਮੈਂ ਖੜ੍ਹੀ ਵੇਖੀ। ਕੁੜੀ ਕੀ ਸੀ, ਕੁੜੀ ਕੀ ਸੀ, ਦੁੱਧ ਚਿੱਟੀ ਅਰਸ਼ ਦੀ ਇੱਕ ਹੂਰ ਲੱਗਦੀ ਸੀ, ਖੋਹ ਕੇ ਚੰਦ ਤੋਂ ਲਿਆਂਦੀ ਇੱਕ ਨੂਰ ਲੱਗਦੀ ਸੀ। ਪਰ ਉਹਦੇ ਗਲ ਪਾਇਆ ਲੀਰਾਂ ਦਾ ਛੱਜ ਡਿੱਠਾ ਮੈਂ, ਪਹਿਲਾਂ ਕਦੇ ਨਹੀਂ ਸੀ ਉਹਦਾ ਇਹ ਹਾਲ ਜੋ ਅੱਜ ਡਿੱਠਾ ਮੈਂ। ਉਹਦੇ ਪੈਰਾਂ 'ਚ ਛਾਲੇ ਸੀ, ਉਹਦੇ ਪੈਰਾਂ 'ਚ ਛਾਲੇ ਸੀ, ਉਹਦੇ ਨੈਣਾਂ 'ਚ ਪਾਣੀ ਸੀ, ਉਹਦੇ ਸੰਧੂਰ ਦੇ ਉੱਤੋਂ ਕਿਸੇ ਨੇ ਅੱਗ ਛਾਣੀ ਸੀ। ਉਹਦੇ ਗਿੱਦੜ ਭਿੱਜੇ ਵਾਲਾਂ ਵਿੱਚ ਕਿਸੇ ਬੁੱਕ ਰੇਤ ਦਾ ਪਾਇਆ, ਉਹਦੀ ਛਾਤੀ 'ਚ ਖੁੱਭਾ ਮੈਨੂੰ ਇੱਕ ਖੰਜਰ ਨਜ਼ਰ ਆਇਆ। ਉਹਦੀ ਹਰ ਚੀਖ, ਉਹਦੀ ਹਰ ਚੀਖ ਅਸਮਾਨਾਂ ਦਾ ਪਰਦਾ ਪਾੜਦੀ ਜਾਵੇ, ਉਹਦੇ ਹੰਕਿਆਂ ਦੀ ਅੱਗ ਪਰਬਤਾਂ ਦਾ ਸੀਨਾ ਸਾੜਦੀ ਜਾਵੇ। ਉਹਦੇ ਰੂੰ ਰੂੰ ਚੋ ਚੋ ਕੇ ਲਹੂ ਮੜ੍ਹੀ ਤੇ ਰੁੜ੍ਹਿਆ ਜਾਂਦਾ ਸੀ, ਵੈਣ ਸਤਲੁਜ ਦਾ ਘਬਰਾ ਕੇ ਪਿੱਛਾਂ ਨੂੰ ਮੁੜਿਆ ਜਾਂਦਾ ਸੀ।
ਉਹਦਾ ਅੱਥਰੂ ਜਿੱਥੇ ਵੀ ਡਿੱਗਦਾ, ਉਹਦਾ ਅੱਥਰੂ ਜਿੱਥੇ ਵੀ ਡਿੱਗਦਾ, ਧਰਤ ਨੂੰ ਅੱਗ ਲੱਗ ਜਾਂਦੀ। ਉਹਨੂੰ ਜੇ ਰੱਬ ਵੀ ਵੇਂਹਦਾ ਤਾਂ ਉਹਦੀ ਅੱਖ ਵਗ ਜਾਂਦੀ। ਮੜ੍ਹੀ ਨੂੰ ਪਾ ਗਲਵੱਕੜੀ ਉਹ ਅੱਥਰੂ ਡੋਲੀ ਜਾਂਦੀ ਸੀ। ਉਹ ਲਾੜੀ ਸੀ ਆਜ਼ਾਦੀ ਦੀ ਤੇ ਏਦਾਂ ਬੋਲੀ ਜਾਂਦੀ ਸੀ। ਮੇਰੇ ਸਰਦਾਰ, ਮੇਰੇ ਸਰਦਾਰ, ਮੈਂ ਤੇਰੇ ਦਰ ਤੋਂ ਮੰਗਣ ਖੈਰ ਆਈ ਹਾਂ। ਨਿਰਾਸ਼ੀ ਮੋੜ ਨਾ ਦੇਵੀਂ, ਮੈਂ ਨੰਗੇ ਪੈਰ ਆਈ ਹਾਂ। ਤੇਰੇ ਕਦਮਾਂ 'ਚ ਸਿਰ ਰੱਖ ਕੇ, ਤੇਰੇ ਕਦਮਾਂ 'ਚ ਸਿਰ ਰੱਖ ਕੇ ਮੈਂ ਕੁਛ ਕਹਿਣਾ ਚਾਹੁੰਦੀ ਹਾਂ। ਜ਼ਖਮ ਦਿਲ ਦੇ ਤੇਰੇ ਸਾਹਮਣੇ ਬਹਿ ਮੈਂ ਧੋਣਾ ਚਾਹੁੰਦੀ ਹਾਂ। ਮੇਰੇ ਕੇਸਾਂ 'ਚ ਹੱਥ ਪਾ ਕੇ, ਮੇਰੇ ਕੇਸਾਂ 'ਚ ਹੱਥ ਪਾ ਕੇ ਮੈਂ ਹਿਮਾਲਾ ਤੇ ਘਸੀਟੀ ਗਈ। ਉਹ ਮੇਰੇ ਸੀਨੇ ਅੱਗ ਲੱਗੀ, ਉਹ ਮੇਰੀ ਇੱਜ਼ਤ ਲੁੱਟੀ ਗਈ। ਤੂੰ ਲੰਮੀਆਂ ਤਾਣ ਕੇ ਨਾ ਸੌਂ, ਤੂੰ ਲੰਮੀਆਂ ਤਾਣ ਕੇ ਨਾ ਸੌਂ, ਮੇਰਾ ਸੰਧੂਰ ਲੁੱਟ ਚੱਲਿਆ। ਚਮਨ ਦੇ ਵਾਲੀਆ ਅੰਬਾਂ ਤੇ ਆਇਆ ਬੂਰ ਲੁੱਟ ਚੱਲਿਆ। ਖਲਾਰੀ ਕੇਸ ਏ ਕਲ ਜੋਗਣ, ਖਲਾਰੀ ਕੇਸ ਏ ਕਲ ਜੋਗਣ, ਦੰਦੀਆਂ ਪੀਸਦੀ ਆਉਂਦੀ। ਗੁਲਾਮੀ ਹਾਂ, ਗੁਲਾਮੀ ਹਾਂ ਤੇ ਏਦਾਂ ਚੀਖਦੀ ਆਉਂਦੀ। ਇਹ ਕਹਿੰਦੀ ਆਜ਼ਾਦੀ ਦੀ ਪਰੀ ਹੁਣ ਬਚ ਨਹੀਂ ਸਕਦੀ। ਗੁਲਾਮੀ ਹਾਂ, ਆਜ਼ਾਦੀ ਮੇਰੇ ਸਾਹਮਣੇ ਹੁਣ ਹੱਸ ਨਹੀਂ ਸਕਦੀ। ਪਰ ਇਹ ਤੇਰੇ ਹੁੰਦਿਆਂ ਮੇਰਾ ਖੂਨ ਪੀਵੇ, ਇਹ ਹੋ ਨਹੀਂ ਸਕਦਾ। ਮੈਂ ਮਰ ਜਾਵਾਂ, ਗੁਲਾਮੀ ਜੀਵੇ, ਇਹ ਹੋ ਨਹੀਂ ਸਕਦਾ। ਇਹ ਕਹਿ ਕੇ ਉਹਨੇ ਗਸ਼ ਖਾਧੀ ਤੇ ਮੱਥਾ ਮੜ੍ਹੀ ਤੇ ਵੱਜਿਆ, ਮੜ੍ਹੀ ਫਟ ਗਈ ਤੇ ਅੰਦਰ ਦਾ ਸਰਦਾਰ ਇੰਜ ਗੱਜਿਆ। ਖਬਰਦਾਰ, ਖਬਰਦਾਰ, ਖਬਰਦਾਰ ਓ ਵਤਨ ਵਾਲਿਓ, ਸੁਨੇਹਾ ਮੈਂ ਸੁਣਾਉਂਦਾ ਹਾਂ। ਕਵੀ ਹਾਂ ਮੈਂ ਵਤਨ ਦਾ, ਮੈਂ ਵਤਨ ਦਾ ਭਾਰ ਲਾਹੁੰਦਾ ਹਾਂ। ਸੁਣੋ ਦਸ਼ਮੇਸ਼ ਦੇ ਪੁੱਤਰੋ, ਸੁਣੋ ਦਸ਼ਮੇਸ਼ ਦੇ ਪੁੱਤਰੋ, ਸੁਣੋ ਨਲੂਏ ਦਿਓ ਯਾਰੋ, ਕਿਸੇ ਝਾਂਸੀ ਦੀਆਂ ਅਣਖੋ, ਕਿਸੇ ਸਰਾਭੇ ਦੇ ਸਰਦਾਰੋ। ਮੈਂ ਪੁੱਛਦਾ ਹਾਂ ਕਿ ਅਣਖ ਦਾ ਪਰਦਾ ਪਾੜ ਦਿੱਤਾ ਏ, ਜਰਾ ਹੋਸ਼ ਵਿੱਚ ਆਓ, ਤੁਹਾਡਾ ਗੁਲਿਸਤਾਂ ਸਾੜ ਦਿੱਤਾ ਏ। ਰਾਜਗੁਰੂ ਸਰਵਾਲਾ ਬਣ ਕੇ, ਰਾਜਗੁਰੂ ਸਰਵਾਲਾ ਬਣ ਕੇ ਜਦੋਂ ਘੋੜੀ ਤੇ ਚੜ੍ਹਿਆ ਸੀ, ਤਿੰਨਾਂ ਨੇ ਫਾਂਸੀ ਤੇ ਖੜ੍ਹ ਕੇ ਸ਼ਗਨ ਹੱਥਾਂ ਵਿੱਚ ਫੜਿਆ ਸੀ। ਤੁਸੀਂ ਤੱਕਿਆ ਸੀ ਤਿੰਨਾਂ ਦੀ ਜਦੋਂ ਬਰਾਤ ਜਾਂਦੀ ਸੀ, ਓ ਵਤਨ ਵਾਲਿਓ, ਆਜ਼ਾਦੀ ਦੀ ਵਹੁਟੀ ਵਿਆਹ ਕੇ ਲਿਆਂਦੀ ਸੀ। ਇਸੇ ਖੁਸ਼ੀ ਵਿੱਚ, ਇਸੇ ਖੁਸ਼ੀ ਵਿੱਚ ਸਤਲੁਜ ਕਿਨਾਰੇ ਦੀਪ ਬਾਲੇ ਸਨ। ਉਹ ਭੋਲੇ ਨੇ ਜੋ ਕਹਿੰਦੇ ਨੇ ਅਸਾਂ ਦੇ ਜਿਸਮ ਸਾੜੇ ਸਨ। ਜ਼ਮਾਨਾ ਜਾਣਦਾ ਤਲਵਾਰ, ਜ਼ਮਾਨਾ ਜਾਣਦਾ ਤਲਵਾਰ ਤੁਹਾਡੀ ਦੀ ਕਹਾਣੀ ਨੂੰ, ਸਿਰਾਂ ਦੇ ਰੱਤ ਪੀਣੀ ਨੂੰ, ਜਿਸਮ ਦੇ ਹੱਡ ਖਾਣੇ ਨੂੰ।
ਮੈਂ ਪੁੱਛਦਾ ਹਾਂ ਕਿ ਅਣਖ ਦਾ ਪਰਦਾ, ਜਵਾਨ ਮਰਦੋ, ਬੱਬਰ ਸ਼ੇਰੋ, ਮੈਂ ਤੁਹਾਤੋਂ ਇੱਕ ਸ਼ਰਨ ਮੰਗਦਾ ਹਾਂ, ਆਪਣੀ ਜਾਨ ਦੇ ਬਦਲੇ ਇੱਕ ਪ੍ਰਣ ਮੰਗਦਾ ਹਾਂ। ਉਠਾ ਕੇ ਸਿਰ ਜਰਾ ਆਖੋ, ਉਠਾ ਕੇ ਸਿਰ ਜਰਾ ਆਖੋ, ਵਤਨ ਦੀ ਲਾਜ ਰੱਖਾਂਗੇ, ਕਟਾ ਦਿਆਂਗੇ ਸਿਰ ਆਪਣਾ, ਵਤਨ ਸਿਰ ਤਾਜ ਰੱਖਾਂਗੇ, ਵਤਨ ਸਿਰ ਤਾਜ ਰੱਖਾਂਗੇ।